ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਤਿਕਾਰਯੋਗ ਭਰਾਓ, ਇਸ ਵਕਤ ਅਸੀਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਵਸਾਈ ਹੋਈ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ 'ਚ ਖੜੇ ਹਾਂ ਔਰ ਇਹ ਭੰਡਾਰੀ ਪੁਲ ਤੇ ਅਸੀਂ ਖੜੇ ਹਾਂ, ਕੋਈ ਖੁਸ਼ੀ ਨਾਲ ਨਹੀਂ ਖੜੇ। ਬਹੁਤ ਦੁਖਦਾਈ ਘਟਨਾ ਇੱਕ ਪਟਿਆਲੇ ਦੇ ਵਿੱਚ ਵਾਪਰੀ ਆ। ਸਾਡੇ ਦੇਸ਼ ਦੇ ਆਰਮੀ ਦੇ ਕਰਨਲ ਸਾਹਿਬ ਦੇ ਨਾਲ ਪੰਜਾਬ ਪੁਲਿਸ ਵੱਲੋਂ ਅਤਿਆਚਾਰ ਕੀਤਾ ਗਿਆ ਔਰ ਉਹਨਾਂ ਦੇ ਮਿਸਿਜ਼ ਜਿਹੜੇ ਆ, ਉਹ ਰੋ ਰੋ ਕੇ ਆਪਣਾ ਦਰਦ ਦੱਸ ਰਹੇ ਆ। ਔਰ ਅੱਜ ਗੁਰੂ ਨਗਰੀ ਦੇ ਵਿੱਚ ਸਾਬਕਾ ਆਰਮੀ ਦੇ ਜਵਾਨਾਂ ਨੇ, ਜਿਨ੍ਹਾਂ ਦੇਸ਼ ਲਈ ਆਪਣਾ ਅਹਿਮ ਯੋਗਦਾਨ ਪਾਇਆ, ਇਹ ਦੇਸ਼ ਇਹਨਾਂ ਦਾ ਵਾ, ਅਸੀਂ ਇਹਨਾਂ ਦੇ ਆਸਰੇ ਆ। ਜੇ ਰੱਬ ਤੋਂ ਬਾਅਦ ਦੂਜਾ ਕਿਤੇ ਯਕੀਨ ਕੀਤਾ ਜਾਂਦਾ, ਵਿਸ਼ਵਾਸ ਕੀਤਾ ਜਾਂਦਾ, ਤੇ ਉਹ ਦੇਸ਼ ਦੀ ਆਰਮੀ ਤੇ ਕੀਤਾ ਜਾਂਦਾ। ਜੇਕਰ ਸਾਡੀ ਆਰਮੀ ਨਾ ਹੋਵੇ ਤੇ ਭਰਾਓ ਅਸੀਂ ਘੁੰਮ ਨਹੀਂ ਸਕਦੇ, ਕਿਉਂਕਿ ਸਾਡੀ ਆਰਮੀ ਸਾਡੇ ਦੇਸ਼ ਦਾ ਸਰਮਾਇਆ। ਔਰ ਮੈਂ ਆਪਣੇ ਦੇਸ਼ ਦੇ ਪ੍ਰਾਈਮ ਮਿਨਿਸਟਰ ਨੂੰ ਔਰ ਸੀਐਮ ਸਾਹਿਬ ਨੂੰ ਕਹਿਣਾ ਚਾਹੁੰਦਾ ਹਾਂ ਕਿ ਤੁਹਾਡੀ ਸੁਰੱਖਿਆ 'ਚ ਵੀ ਸਾਡੇ ਦੇਸ਼ ਦੀ ਆਰਮੀ ਖੜੀ ਹੈ ਔਰ ਕਿਤੇ ਨਾ ਕਿਤੇ ਜੇ ਸਾਡੀ ਆਰਮੀ ਨਾਲ ਧੱਕਾ ਹੁੰਦਾ, ਉਹ ਜ਼ਰੂਰ ਬੋਲਿਆ ਕਰੋ। ਔਰ ਇਹ ਪਹਿਲੀ ਘਟਨਾ ਨਹੀਂ ਕੋਈ, ਇਹ ਨਾ ਬਰਦਾਸ਼ਤ ਕਰਨ ਵਾਲੀ ਘਟਨਾ। ਮੈਂ ਜਿੰਨੀ ਵੀ ਇਹਦੀ ਨਿੰਦਿਆ ਕਰ ਲਾਂ ਉਨੀ ਥੋੜੀ ਆ। ਉਹ ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਸਸਪੈਂਡ ਕੀਤਾ, ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇ ਔਰ ਉਸ ਪਰਿਵਾਰ ਨੂੰ ਸੈਟੀਸਫਾਈ ਕੀਤਾ ਜਾਵੇ। ਤੁਸੀਂ ਦੇਖੋ ਕਿੰਨੀ ਹੈਰਾਨੀ ਵਾਲੀ ਗੱਲ ਆ ਕਿ ਇੱਕ ਸੀਨੀਅਰ ਆਫੀਸਰ ਹੋਵੇ ਤੇ ਉਹ ਜੂਨੀਅਰ ਬੰਦੇ ਆਣ ਕੇ ਗਲ ਪੈਣ ਤੇ ਕਿੱਦਾਂ ਦਾ ਤੁਸੀਂ ਰੰਗ ਰੂਪ ਦੇ ਦਿੰਦੇ ਜੇ। ਇਹ ਭਾਈ ਤੁਹਾਡੇ ਤੋਂ ਇਲਾਵਾ ਕੋਈ ਨਹੀਂ ਦੇ ਸਕਦਾ। ਬੜੀ ਮਹਾਨ ਆ ਸਾਡੇ ਪੰਜਾਬ ਪੁਲਿਸ, ਨਾਮ ਇਹਨਾਂ ਦੇ ਵੇਖੋ ਕਿੱਡੇ ਵਧੀਆ ਵਾ ਤੇ ਕਿੰਨਾ ਸਤਿਕਾਰ ਲੋਕ ਅੱਜ ਦੇ ਰਹੇ ਇਹਨਾਂ ਨੂੰ। ਉਹ ਥੋੜੀ ਜੀ ਸ਼ਰਮ ਨੂੰ ਹੱਥ ਮਾਰੋ, ਲਾਹਨਤਾਂ ਪੈਂਦੀਆਂ ਨੈੱਟ ਤੇ ਤੁਹਾਨੂੰ, ਲਾਹਨਤਾਂ ਪਾਉਂਦੇ ਲੋਕੀ। ਲੋਕੀ ਦੋ ਚੀਜ਼ਾਂ ਤੇ ਯਕੀਨ ਕਰਦੇ ਨੇ, ਇੱਕ ਦੇਸ਼ ਦੀ ਆਰਮੀ, ਰੱਬ ਤੋਂ ਬਾਅਦ ਦੋ ਹੀ ਨੇ, ਔਰ ਇੱਕ ਕੋਰਟ। ਤੇ ਮਾਨਯੋਗ ਕੋਰਟ ਤੱਕ ਜਦੋਂ ਇਹ ਕੇਸ ਪਹੁੰਚ ਗਿਆ, ਤੁਹਾਡਾ ਚਿੱਠਾ ਸਾਰਾ ਆ ਜਾਣਾ ਸਾਹਮਣੇ। ਇਹ ਤੁਹਾਡੀਆਂ ਕਾਲੀਆਂ ਕਰਤੂਤਾਂ ਜਿਹੜੀਆਂ ਕਿਸੇ ਤੋਂ ਲੁਕੀਆਂ ਨਹੀਂ ਆ। ਬੰਦੇ ਬਣੋ, ਅਕਲ ਨੂੰ ਹੱਥ ਮਾਰੋ। ਤੁਸੀਂ ਚੰਦ ਉਹ ਚਾਰ ਪੰਜ ਬੰਦੇ ਇਹੋ ਜਿਹੀਆਂ ਹਰਕਤਾਂ ਕਰਕੇ ਸਾਰੇ ਪ੍ਰਸ਼ਾਸਨ ਨੂੰ, ਸਾਰੀ ਪੁਲਿਸ ਨੂੰ ਕਟਹਿਰੇ 'ਚ ਖੜਾ ਕਰ ਦਿੰਦੇ ਜੇ। ਇਹ ਕੀ ਕੋਈ ਚੰਗੀ ਗੱਲ ਹੈ? ਸ਼ੋਭਾ ਦਿੰਦੀ ਸਾਡੇ ਲਈ? ਆਹ ਸਰਦਾਰ ਦਰਬਾਗ ਸਿੰਘ ਜੀ ਜਿਹੜੇ ਪ੍ਰੈਜ਼ੀਡੈਂਟ ਨੇ ਆਰਮੀ ਦੇ, ਇੱਥੋਂ ਦੇ ਸਾਬਕਾ ਫੌਜੀਆਂ ਦੇ, ਉਹ ਖੜੇ ਨੇ ਮੇਰੇ ਨਾਲ ਔਰ ਬੜਾ ਦੁੱਖ ਦਰਦ ਹੈ ਉਹਨਾਂ ਦੇ ਵਿੱਚ। ਔਰ ਸਭ ਤੋਂ ਜ਼ਿਆਦਾ ਦੁੱਖ ਦਰਦ ਉਹਨਾਂ ਲੋਕਾਂ ਦੇ ਹਿਰਦਿਆਂ 'ਚ ਆ ਜਿਨ੍ਹਾਂ ਦੇ ਪਰਿਵਾਰਾਂ ਨੇ ਇਸ ਦੇਸ਼ ਲਈ ਕੁਰਬਾਨੀਆਂ ਕੀਤੀਆਂ, ਇਸ ਦੇਸ਼ ਲਈ ਆਪਣਾ ਅਹਿਮ ਯੋਗਦਾਨ ਪਾਇਆ, ਆਪਣੇ ਖੂਨ ਦੇ ਕਤਰੇ ਬਹਾਏ। ਤੁਸੀਂ ਕੀ ਕੀਤਾ? ਸਿਫਾਰਸ਼ਾਂ ਨੂੰ ਤੁਸੀਂ ਲੱਗੇ ਸਾਰੇ। ਤੁਹਾਨੂੰ ਪਤਾ ਹੋਵੇ, ਕੋਈ ਕਿਸੇ ਪਰਿਵਾਰ ਨੇ ਕੁਰਬਾਨੀ ਕੀਤੀ ਹੋਵੇ ਤਾਂ ਪਤਾ ਹੋਵੇ। ਤੁਸੀਂ ਸਿਰਫ ਇਹੋ ਕਰ ਸਕਦੇ ਜੇ ਅਤਿਆਚਾਰ ਕਿਵੇਂ ਕਰਨਾ। ਜਿਹੜੇ ਪਰਿਵਾਰਾਂ ਦੀ ਕੁਝ ਦੇਣ ਆ ਨਾ, ਉਹ ਸਾਡੇ ਦੇਸ਼ ਦਾ ਸਰਮਾਇਆ ਵਾ। ਅਸੀਂ ਉਹਨਾਂ ਦਾ ਮਾਣ ਸਨਮਾਨ ਕਰੀਏ, ਉਹਨਾਂ ਦਾ ਨਰਾਦਰ ਨਾ ਕਰੀਏ। ਥੋੜੀ ਜਿਹੀ ਸ਼ਰਮ ਕਰੋ। ਔਰ ਮੈਂ ਮਾਫੀ ਚਾਹੁੰਦਾ ਤੁਹਾਡੇ ਤੋਂ ਕਿ ਅੱਜ ਮੈਨੂੰ ਵੀ ਬੜਾ ਦੁੱਖ ਲੱਗਾ ਔਰ ਕਿਤੇ ਨਾ ਕਿਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਤੇ ਇੱਕ ਚੀਜ਼ ਜ਼ਰੂਰ, ਜਦੋਂ ਸਰਕਾਰ ਕਿਤੇ ਕਾਂਗਰਸ ਦੀ ਆਊਗੀ ਤੇ ਵਿਧਾਨ ਸਭਾ 'ਚ ਕਾਨੂੰਨ ਬਣਾਵਾਂਗੇ ਕਿ ਜਿਹੜੀ ਸਾਡੀ ਦੇਸ਼ ਦੀ ਆਰਮੀ ਆ, ਉਹਦਾ ਜਿਹੜਾ ਸਨਮਾਨ ਹੈ ਸਭ ਤੋਂ ਉੱਤੇ ਹੋਣਾ ਚਾਹੀਦਾ। ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ ਕਿ ਸਾਡੀ ਆਰਮੀ ਵੱਲ ਕੋਈ ਉਂਗਲ ਕਰੇ। ਸਾਡੀ ਆਰਮੀ ਦਾ ਸਨਮਾਨ ਸਭ ਤੋਂ ਉੱਤੇ, ਉਸ ਤੋਂ ਕੁਝ ਨਹੀਂ, ਕਿਉਂਕਿ ਜਿਹਨੇ ਨੇ ਮੋਢੇ ਤੇ ਲਿਖਿਆ ਇੰਡੀਆ। ਅੱਜ ਕਿਸੇ ਵੀ ਪਿੰਡ 'ਚ ਚਲ ਜਾਓ, ਕਿਸੇ ਵੀ ਸ਼ਹਿਰ 'ਚ ਚਲ ਜਾਓ, ਇੱਕ ਗੇਟ, ਯਾਦਗਾਰੀ ਗੇਟ ਬਣੇ ਨੇ ਤਿਰੰਗੇ ਦੇ ਵਿੱਚ ਲਪੇਟ ਲਪੇਟ ਕੇ ਜਿਹੜੇ ਜਵਾਨ ਆਉਂਦੇ ਨੇ ਨਾ, ਉਹ ਸਾਡੇ ਦੇਸ਼ ਦਾ ਸਰਮਾਇਆ ਵਾ, ਉਹੀ ਸਾਡਾ ਦੇਸ਼ ਆ। ਤੇ ਅਸੀਂ ਉਹਨਾਂ ਦਾ ਸਨਮਾਨ ਕਰਨਾ ਸਿੱਖੀਏ, ਉਹਨਾਂ ਦਾ ਅਪਮਾਨ ਕਰਨ ਦਾ ਕਦੀ ਸੋਚਣਾ ਵੀ ਨਹੀਂ ਚਾਹੀਦਾ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਸ਼ ਦੀ ਆਰਮੀ ਦੇਸ਼ ਨਾਲ ਨਾਰਾਜ਼ ਹੋ ਗਈ ਤੇ ਸਮਝ ਲਓ ਦੇਸ਼ ਦੀ ਕੀ ਹਾਲਤ ਹੋਏਗੀ, ਜੋ ਮੇਰੇ ਵੀਰ ਜੀ ਪਹਿਲਾਂ ਕਹਿ ਕੇ ਗਏ ਨੇ। ਰੋਸ ਕਿਸ ਤਰ੍ਹਾਂ ਜਬੇ ਬਾਣ ਲਾਗਿਓ ਤਬੇ ਰੋਸ ਜਾਗਿਓ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਦੀ ਸ਼ਸਤਰ ਨਹੀਂ ਉਠਾਇਆ, ਪਰ ਜਦੋਂ ਸਢੌਰੇ ਦੀ ਜੰਗ ਵਿੱਚ ਉਹਨਾਂ ਦੇ ਬਾਣ ਲੱਗਾ ਤਾਂ ਉਦੋਂ ਇਹ ਸ਼ਬਦ ਉਚਾਰਨ ਕੀਤਾ। ਕਰਨਲ ਪੁਸ਼ਪਿੰਦਰ ਸਿੰਘ ਦਾ ਕੀ ਦੋਸ਼ ਸੀ? ਕਰਨਲ ਦੇ ਨਾਲ ਇਹ ਤਸ਼ੱਦਦ ਹੋਈ ਆ। ਹਰ ਰੈਜੀਮੈਂਟ ਦੇ ਜਵਾਨਾਂ ਵਿੱਚ ਬਹੁਤ ਜ਼ਿਆਦਾ ਭੈ ਭੀਤ ਤੇ ਰੋਸ ਭਰਿਆ ਜਿਹੜਾ ਮਾਹੌਲ ਹੈ।